ਨੌਜਵਾਨ ਪੀੜ੍ਹੀ ਲਗਾਤਾਰ ਹੀ ਵਿਦੇਸ਼ਾਂ ਦੇ ਵਿੱਚ ਪੜ੍ਹਾਈ ਕਰਨ ਅਤੇ ਰੁਜ਼ਗਾਰ ਦੇ ਲਈ ਚਲੀ ਜਾ ਰਹੀ ਹੈ। ਹੁਣ ਤਾਂ ਹਰ ਇੱਕ ਦਾ ਵਿਦੇਸ਼ ਜਾਣ ਦਾ ਸੁਪਨਾ ਹੈ। ਵੈਸੇ ਜੇਕਰ ਗੱਲ ਕਰੀਏ ਤਾਂ ਪੰਜਾਬ ਇੰਡੀਆ ਦੇ ਹਾਲਾਤਾਂ ਤੋਂ ਅਸੀਂ ਸਭ ਜਾਣੂ ਹੀ ਹਾਂ। ਉਸ ਨੌਜਵਾਨ ਵਿਦੇਸ਼ਾਂ ਦੇ ਵਿੱਚ ਜਾਣ ਤੇ ਏਜੰਟਾਂ ਦੀ ਠੱਗੀ ਦਾ ਸ਼ਿਕਾਰ ਹੋ ਰਹੇ ਹਨ ਅਤੇ ਕੁਝ ਵਿਦੇਸ਼ਾਂ ਦੇ ਵਿੱਚ ਪਹੁੰਚ ਕੇ ਸਮੱਸਿਆਵਾਂ ਦੇ ਨਾਲ ਜੂਝ ਰਹੇ ਹਨ। ਅਜਿਹਾ ਹੀ ਮਾਮਲਾ ਫਰੀਦਕੋਟ ਦੇ ਐਜੂਕੇਸ਼ਨ ਸੈਂਟਰ ਦਾ ਸਾਹਮਣੇ ਆਇਆ, ਜਿੱਥੇ ਵਿਦੇਸ਼ ਗਏ ਨੌਜਵਾਨਾਂ ਦੇ ਪਰਿਵਾਰਕ ਮੈਂਬਰਾਂ ਵੱਲੋਂ ਵੱਜੀ ਠੱਗੀ ਦੇ ਕਥਿਤ ਦੋਸ਼ ਲਗਾਏ ਜਾ ਰਹੇ ਹਨ, ਜਿਸ ਦੇ ਰੋਸ ਵਜੋਂ ਐਜੂਕੇਸ਼ਨ ਸੈਂਟਰ ਦੇ ਬਾਹਰ ਦੋ ਵਾਰ ਧਰਨੇ ਲਗਾ ਕੇ ਰੋਸ ਜਤਾਇਆ ਗਿਆ ਹੈ। ਪਰਿਵਾਰਕ ਮੈਂਬਰਾਂ ਵੱਲੋਂ ਫਰੀਦਕੋਟ ਪੁਲਿਸ ਉੱਪਰ ਵੀ ਦੋਸ਼ ਲਗਾਉਂਦਿਆਂ ਕਿਹਾ ਕਿ ਪੁਲਿਸ ਸ਼ਿਕਾਇਤਾਂ ਕਰਨ ਦੇ ਬਾਵਜੂਦ ਵੀ ਕਾਰਵਾਈ ਨਹੀਂ ਕੀਤੀ ਜਾ ਰਹੀ ਅਤੇ ਜਦ ਕਿ ਸਾਡੇ ਪੁਲਿਸ ਵੱਲੋਂ ਬਿਆਨ ਵੀ ਦਰਜ ਕਰ ਲਏ ਗਏ ਹਨ।
ਹਾਂਜੀ, ਆਪਣਾ ਵੀਰੇ ਮਸਲਾ ਇਹ ਆ ਵੀ ਇਹ ਮਹੀਨਾ ਡੇਢ ਮਹੀਨਾ ਹੀ ਹੋ ਗਿਆ ਰੜਕਾ ਪਏ ਨੂੰ। ਅਸਲ ਵਿੱਚ ਆ ਖੜੇ ਆ ਭੈਣ ਜੀ ਤੇ ਆ ਵੀਰ ਖੜਾ, ਇਹਨਾਂ ਦੇ ਸਾਡੇ ਨਾਲ ਫੈਮਿਲੀ ਰਿਲੇਸ਼ਨ, ਅਸੀਂ ਸਮਾਜ 'ਚ ਵਿਚਰਦੇ ਹਾਂ ਇੱਥੇ। ਜੇ ਸਮਾਜ ਦੇ ਵਿੱਚ ਇੰਨੀ ਸ਼ਰੇਆਮ ਲੁੱਟ ਹੋਊਗੀ ਤੇ ਸਾਰੇ ਅੱਖਾਂ ਮੀਚ ਕੇ ਬੈਠੇ ਰਹਿਣਗੇ, ਇਹਦਾ ਜ਼ਿੰਮੇਵਾਰ ਕੌਣ ਆ? ਤੁਸੀਂ ਇੱਕ ਗੱਲ ਵੇਖੋ, ਗਰੀਬ ਜੱਟ ਆ, ਤਿੰਨ ਕਿੱਲੇ ਪੈਲੀ ਵੇਚ ਕੇ ਇਹਨੇ ਪੈਸੇ ਖੂਹ 'ਚ ਸੁੱਟਤੇ। ਕਿੱਧਰ ਗਏ ਪੈਸੇ? ਤਿੰਨ ਕਿੱਲੇ ਪੈਲੀ ਵੇਚੀ, ਇਹਨਾਂ ਨਾਲ ਲਿਹਾਜ਼ ਸੀ, ਇਹਨਾਂ ਕੋਲੇ ਬਹਿੰਦਾ ਉੱਠਦਾ ਸੀ। ਇਹਨਾਂ ਨੇ ਘਰਾਂ ਦੇ ਘਰ ਉਜਾੜਤੇ ਆ, ਲੋਕਾਂ ਦੀਆਂ ਪੈਲੀਆਂ ਵਕਾਤੀਆਂ, ਲੋਕਾਂ ਦੇ ਮਕਾਨ ਵਕਾਤੇ, ਲੋਕਾਂ ਨੇ ਕਰਜ਼ੇ ਚੱਕ ਚੱਕ ਬੱਚਿਆਂ ਤੇ ਲਾਤੇ ਆ। ਠੀਕ ਆ, ਇਹਨਾਂ ਕੋਲ ਕੀ ਅਥਾਰਟੀ ਆ? ਕਾਹਦੇ ਬੇਸ ਤੇ ਕਾਹਦਾ ਦਫ਼ਤਰ ਖੋਲ੍ਹਿਆ? ਬੱਚੇ ਕਿਵੇਂ ਬਾਹਰ ਭੇਜਦੇ ਆ? ਕੋਈ ਲਾਇਸੈਂਸ ਹੈ ਇਹਨਾਂ ਕੋਲੇ? ਕੀ ਇਹਨਾਂ ਕੋਲ? ਠੀਕ ਆ, ਇਹ ਬੱਚੇ ਬਾਹਰ ਭੇਜ ਨਹੀਂ ਸਕਦੇ। ਕਬੂਤਰਬਾਜੀ ਦੇ ਤੇ ਪਰਚਾ ਹੋਣਾ ਚਾਹੀਦਾ। ਇਹ ਬੰਦੇ ਤੋਂ ਤਿੰਨ ਕਿੱਲੇ ਪੈਲੀ ਵੇਚ ਕੇ ਇੱਕੀ ਲੱਖ ਰੁਪਏ ਦੇ ਹਿਸਾਬ ਨਾਲ ਸਾਲ ਪਹਿਲਾਂ ਬਾਹਠ ਲੱਖ ਰੁਪਈਆ ਨਗਦ ਇਹਨਾਂ ਨੂੰ ਦਿੱਤਾ। ਕਿਆ ਅਕਾਊਂਟ ਵਿੱਚ ਪੈਸੇ ਪਵਾਉਂਦਾ ਨਹੀਂ ਸੀ, ਕਿਉਂਕਿ ਇਹਨਾਂ ਠੱਗੀ ਮਾਰਨੀ ਸੀ। ਕਦੇ ਵੀ ਕੋਈ ਏਜੰਟ ਅਕਾਊਂਟ ਵਿੱਚ ਪੈਸੇ ਪਵਾਊਗਾ? ਕਦੇ ਨਹੀਂ ਪਵਾਊਗਾ। ਆਹ ਸਟੇਟਮੈਂਟ ਆ, ਠੀਕ ਹੈ ਜੀ, ਪੈਸੇ ਕਢਵਾ ਕੇ ਸਾਰੇ ਇਹਨੂੰ ਕੈਸ਼ ਜੋ ਦੇਣ ਆਏ, ਇਹਨਾਂ ਦੇ ਦਿਲ ਵਿੱਚ ਸੀਗਾ ਡਰ ਵੀ ਇੰਨੇ ਪੈਸੇ ਕੈਸ਼ ਦੇਣ ਲੱਗੇ ਆ, ਸਾਡੇ ਨਾਲ ਠੱਗੀ ਨਾ ਵੱਜੇ। ਹੋਇਆ ਉਹੀ ਜੋ ਡਰ ਸੀਗਾ। ਬਾਹਠ ਲੱਖ ਰੁਪਈਆ ਕੈਸ਼ ਦਿੱਤਾ, ਉਹਦੀ ਵੀਡੀਓ ਬਣਾਈ, ਇਹਦੇ ਦਫ਼ਤਰ ਦੇ ਵਿੱਚ ਬਣੀ ਆ। ਜਿਹੜੇ ਬੰਦੇ ਨੇ ਬਾਹਠ ਲੱਖ ਰੁਪਈਆ ਗਿਣਿਆ, ਇਹਦੇ ਪਿਓ ਨੇ ਪੈਸੇ ਫੜੇ ਆ, ਉਹ ਬੰਦਾ ਇਹਨੇ ਦਫ਼ਤਰ ਵਿੱਚੋਂ ਹਟਾਤਾ। ਜਦ ਕਿ ਬਾਰਾਂ ਤੋਂ ਪੰਦਰਾਂ ਸਾਲ ਦਫ਼ਤਰ ਉਹ ਬੰਦੇ ਨੇ ਇਹਦਾ ਚਲਾਇਆ, ਕਿਉਂਕਿ ਪਹਿਲਾਂ ਵੀ ਇਹਦਾ ਇਹੀ ਰੌਲਾ ਰਿਹਾ ਬਾਜ਼ਾਰ ਦੇ ਵਿੱਚ। ਪ੍ਰਸ਼ਾਸਨ ਨੇ ਅੱਖਾਂ ਮੀਚੀਆਂ ਵੀਆਂ, ਇਹਨਾਂ ਕੋਲੇ ਪੈਸੇ ਹੈ ਨਹੀਂ ਵਿਚਾਰਿਆਂ ਕੋਲੇ ਦੇਣ ਨੂੰ। ਇਹਨਾਂ ਕੋਲੇ ਜਿਹੜਾ ਕੁਝ ਹੈਗਾ ਇਹਨਾਂ ਨੇ ਵੇਚ ਵੱਟ ਕੇ ਦੇਤਾ। ਠੀਕ ਹੈ ਜੀ, ਹੁਣ ਇਹਦੇ ਕੋਲੇ ਹੈਗੇ ਆ, ਇਹਨੇ ਬਥੇਰੇ ਬਣਾਏ ਆ, ਇਹ ਦੇ ਦੂਗਾ ਚਾਰ ਪੈਸੇ, ਮਹੀਨਾ ਵੀਹ ਦਿਨ ਹੋਰ ਲੰਘ ਜਾਣਗੇ। ਠੀਕ ਹੈ ਜੀ, ਅਸੀਂ ਤਾਂ ਇਹ ਗੱਲ ਕਹਿਣੇ ਇਹਨੂੰ ਇਨਸਾਫ ਮਿਲਣਾ ਚਾਹੀਦਾ। ਬੱਚਿਆਂ ਦੀ ਗੱਲ ਹੋਈ ਸੀ ਵੀ ਪੀਆਰ ਕਰਾਊਂਗਾ ਬਾਹਰ, ਤਾਂ ਇੰਨੇ ਪੈਸੇ ਦਿੱਤੇ ਸੀ, ਨਹੀਂ ਤਾਂ ਇੰਨੇ ਪੈਸੇ ਕੋਈ ਨਹੀਂ ਦਿੰਦਾ, ਕੋਈ ਬੇਵਕੂਫ ਨਹੀਂ। ਇੰਨੇ ਪੈਸੇ ਲੈਣ ਦੇ ਬਾਵਜੂਦ ਬਾਅਦ ਵਿੱਚ ਸਾਲ ਸਾਲ ਦੇ ਵਰਕ ਪਰਮਿਟ ਦੇ ਇਹਨੇ ਬੱਚੇ ਬਾਹਰ ਭੇਜੇ ਆ। ਇਹ ਕਿਉਂ ਵਰਕ ਪਰਮਿਟ ਕਿਵੇਂ ਲਵਾ ਕੇ ਦਿੰਦਾ? ਕਿੱਥੇ ਇਹਦੀ ਸੈਟਿੰਗ ਆ? ਕਿਹੜੇ ਹਾਈ ਕਮਿਸ਼ਨ ਨਾਲ ਸੈਟਿੰਗ ਇਹਦੀ? ਕਿਹੜੀ ਐਮਬੈਸੀ 'ਚ ਸੈਟਿੰਗ ਆ? ਕਿਹੜਾ ਲਾਇਸੈਂਸ ਇਹਦੇ ਕੋਲੇ? ਇਹ ਤਾਂ ਕਿਉਂ ਪ- ਪ੍ਰਸ਼ਾਸਨ ਕਿਉਂ ਇਹ ਜਿਹੀਆਂ ਨਜਾਇਜ਼ ਜਿਹੜੇ ਚੱਲ ਰਹੇ ਇੰਸਟੀਚਿਊਟ ਆ, ਉਹਨਾਂ ਤੇ ਪਰਚੇ ਕਿਉਂ ਨਹੀਂ ਦਿੰਦੀ? ਕਿਉਂ ਨਹੀਂ ਦੇ ਰਿਹਾ ਪ੍ਰਸ਼ਾਸਨ ਪਰਚੇ?
ਹੁਣ ਬੱਚੇ ਵਾਪਸ ਆ ਰਹੇ ਆ?
ਬੱਚੇ ਉੱਥੇ ਵਿਦਆਊਟ ਵੀਜ਼ਾ ਹੋ ਗਏ ਸਾਲ ਬਾਅਦ। ਇਹਨਾਂ ਨੇ ਇਹਨਾਂ ਨਾਲ ਗੱਲ ਕੀਤੀ ਵੀ ਸਾਡੇ ਬੱਚੇ ਵਿਦਆਊਟ ਵੀਜ਼ਾ ਹੋ ਗਏ ਆ, ਠੀਕ ਆ ਜੀ, ਉਹਨਾਂ ਦਾ ਕੁਝ ਕਰੋ ਹੁਣ, ਤੁਸੀਂ ਤਾਂ ਕਹਿੰਦੇ ਪੀਆਰ ਕਰਾ ਕੇ ਦੋਗੇ। ਉਸ ਤੋਂ ਬਾਅਦ ਇਹਨਾਂ ਨੇ ਉਹਨਾਂ ਨੂੰ ਝੱਗਾ ਚੱਕਤਾ, ਇਹ ਕਹਿੰਦੇ ਅਸੀਂ ਕੁਝ ਨਹੀਂ ਕਰਨਾ। ਠੀਕ ਆ ਜੀ, ਹੁਣ ਇੱਕ ਦਾ ਇੱਕ ਇਹਦੀ ਬੇਟੀ ਸੀ, ਇੱਕ ਇਹਦਾ ਬੇਟਾ ਸੀ। ਇਹਨੇ ਜਵਾਈ ਤੇ ਮੁੰਡਾ ਤਿੰਨ ਕਿੱਲੇ ਪੈਲੀ ਵੇਚੀ ਵੀ ਮੈਂ ਸੈੱਟ ਕਰ ਦੂੰਗਾ। ਠੀਕ ਹੈ ਜੀ, ਜਵਾਈ ਦਾ ਵੀ ਲਾਂਭਾ ਬਣ ਗਿਆ। ਜਵਾਈ ਦਾ ਹੁਣ ਇਹਨੇ ਬਾਰਾਂ ਲੱਖ ਰੁਪਈਆ ਵੀ ਜਵਾਈ ਦਾ ਲਾਂਭਾ ਨਾ ਆਵੇ, ਕੁੜੀ ਦਾ ਧੀ ਧਿਆਣੀ ਦਾ ਕੰਮ ਆ। ਬਾਰਾਂ ਲੱਖ ਰੁਪਈਆ ਜਵਾਈ ਦਾ ਇਹਨੇ ਨਗਦ ਭਰ ਕੇ ਉਧਰ ਜਵਾਈ ਨੂੰ ਕਾਗਜ਼ਾਂ ਤੇ ਕਰਤਾ। ਬਾਹਠ ਤੇ ਬਾਰਾਂ, ਚੁਹੱਤਰ ਲੱਖ ਰੁਪਏ ਠੁੱਕ ਗਿਆ ਇਹ। ਤਿੰਨ ਕਿੱਲੇ ਜਿਹੜੀ ਪੈਲੀ ਵੇਚੀ ਸੀ, ਉਹ ਡੇਢ ਕਰੋੜ ਰੁਪਏ ਦੀ ਅੱਜ ਇਹਦੀ। ਠੀਕ ਹੈ ਜੀ, ਮੁੰਡਾ ਇਹਦਾ ਡਿਫਾਲਟਰ ਆ, ਵਿਦਆਊਟ ਵੀਜ਼ਾ, ਜਦੋਂ ਮਰਜ਼ੀ ਉੱਥੇ ਚੱਕ ਕੇ ਉਹਨੂੰ ਥਾਣੇ ਰੱਖਣ, ਜੇਲ੍ਹ ਰੱਖਣ, ਜਦੋਂ ਮਰਜ਼ੀ ਇੱਧਰ ਚੜਾ ਦੇਣ। ਰੋਟੀ ਉਹਨੂੰ ਮਿਲਦੀ ਨਹੀਂ, ਗੁਰਦੁਆਰੇ ਰੋਟੀ ਖਾਂਦਾ, ਬੁਰਾ ਹਾਲ ਆ ਘਰ ਦਾ। ਠੀਕ ਆ, ਇਹਨਾਂ ਨੂੰ ਕੁਝ ਹੋ ਜਾਵੇ ਕੌਣ ਜ਼ਿੰਮੇਵਾਰ ਆ? ਮੇਰੇ ਇਹਨਾਂ ਨਾਲ ਆ ਫੈਮਿਲੀ ਰਿਲੇਸ਼ਨ। ਅਸੀਂ ਸਮਾਜ 'ਚ ਵਿਚਰਦੇ, ਅਸੀਂ ਇਹਦੇ ਨਾਲ ਖੜਾਂਗੇ। ਪ੍ਰਸ਼ਾਸਨ ਕੋਲੇ ਇੱਕ ਮਹੀਨਾ ਹੋ ਗਿਆ ਦਰਖਾਸਤ ਦਿੱਤੀ ਨੂੰ, ਠੀਕ ਹੈ ਜੀ, ਹਫ਼ਤਾ ਹੋ ਗਿਆ ਬਿਆਨ ਦਿੱਤੇ ਨੂੰ, ਕੋਈ ਪਰਚਾ ਨਹੀਂ, ਕੋਈ ਕਾਰਵਾਈ ਨਹੀਂ। ਕਿਉਂ ਨਹੀਂ ਇੱਥੇ ਕਬੂਤਰਬਾਜ਼ੀ ਦਾ ਪਰਚਾ ਦਿੰਦੇ? ਕਿਹੜੇ ਕਾਹਦੇ ਬੇਸ ਤੇ ਜਹਾਜ਼ ਚੜਾਉਂਦਾ ਲੋਕਾਂ ਨੂੰ ਇਹ? ਅਜੇ ਸਾਰਾ ਸ਼ਹਿਰ ਜਹਾਜ਼ ਚੜਾਤਾ ਲੁੱਟ ਲੁੱਟ ਕੇ। ਠੀਕ ਹੈ ਜੀ, ਜੇ ਕੋਈ ਸੁਣਵਾਈ ਹੋਊਗੀ, ਅੱਜ ਤਾਂ ਇਹਨਾਂ ਨੂੰ ਅਸੀਂ ਚੱਲੇ ਆ ਇਹਨਾਂ ਕੋਲ, ਮੈਂ ਵੀਰਾਂ ਕੋਲੇ ਆਇਆ ਸੀ, ਇਹਨਾਂ ਦਾ ਫੋਨ ਆਇਆ, ਅੱਜ ਤਾਂ ਇਹ ਚੱਲੇ ਆ, ਇਹਨਾਂ ਨੂੰ ਤੋਰ ਦਿੰਨਾ। ਜੇ ਇੱਕ ਦੋ ਦਿਨ ਦੇ ਵਿੱਚ ਵਿੱਚ ਪੁਲਿਸ ਨੇ ਕੋਈ ਕਾਰਵਾਈ ਨਾ ਕੀਤੀ, ਠੀਕ ਹੈ ਜੀ, ਜਥੇਬੰਦੀਆਂ ਸਾਰੇ ਕਿਤੇ ਸਾਡਾ ਸਹਿਚਾਰ ਹੈਗਾ, ਅਸੀਂ ਇੱਥੇ ਸੜਕਾਂ ਬੰਦ ਕਰਾਂਗੇ। ਉਸ ਤੋਂ ਬਾਅਦ ਫਿਰ ਜੋ ਕੁਝ ਹੋਊਗਾ, ਜਦੋਂ ਹੋਊਗਾ ਉਦੋਂ ਨਿਬੜਾਂਗੇ, ਉੱਠਾਂਗੇ, ਨਹੀਂ ਤਾਂ ਟੱਟ ਲਾਵਾਂਗੇ ਸੜਕ ਤੇ, ਦਫ਼ਤਰ ਨਹੀਂ ਚਲਾਉਣ ਦੇਣਾ ਨੂੰ। ਇਹ ਠੱਗਖਾਨਾ ਬੰਦ ਕਰਾਓ।
ਬਾਈ ਜੀ, ਪਹਿਲਾਂ ਵੀ ਜਿਹੜਾ ਹੈਗਾ ਇਹਨਾਂ ਨੇ ਰੋਸ ਪ੍ਰਗਟ ਕੀਤਾ ਸੀਗਾ ਤੇ ਪਰਿਵਾਰ ਨੂੰ ਕੋਈ ਆਸ਼ਵਾਸਨ ਦਿੱਤਾ ਸੀਗਾ ਉਦੋਂ?
ਪਹਿਲਾਂ ਜਿੱਦਣ ਇਹ ਆਏ ਸੀਗੇ, ਉਦੋਂ ਪਰਿਵਾਰ ਨੂੰ ਇਹਨਾਂ ਨੇ ਇਹ ਗੱਲ ਕਹੀ ਸੀ ਵੀ ਇੱਕ ਦੋ ਦਿਨਾਂ ਵਿੱਚ ਬੈਠ ਕੇ ਗੱਲ ਕਰਦੇ, ਨਿਬੇੜਦੇ। ਪੁਲਿਸ ਤਾਂ ਹੋਈ ਆ ਵੀ ਤੁਸੀਂ ਰਾਜੀਨਾਮਾ ਕਰ ਲਓ, ਪੈਸੇ ਲੈ ਲਓ। ਵੀ ਕਿਉਂ ਪੈਸੇ ਲੈਣ? ਅਗਲੇ ਦਾ ਪਰਿਵਾਰ ਉਜਾੜਤਾ ਉਹਨਾਂ ਨੇ, ਘਰ ਉਜਾੜਤਾ। ਜਿਹੜੀ ਤਿੰਨ ਕਿੱਲੇ ਪੈਲੀ ਉਹਨੇ ਵੇਚੀ, ਕੀ ਉਹ ਵਾਪਸ ਆ ਜੂਗੀ? ਜਵਾਕ ਉੱਥੇ ਬਾਹਰ ਰੁਲਦੇ ਫਿਰਦੇ ਆ, ਕੀ ਉਹ ਉਹਦਾ ਨਾਲ ਉੱਥੇ ਉਹਨਾਂ ਦਾ ਕੋਈ ਹੱਲ ਹੋ ਜਾਊਗਾ?
ਜਦੋਂ ਬੰਦਾ ਵੀਜ਼ੇ ਤੋਂ ਆਊਟ ਹੋ ਗਿਆ, ਇੱਕ ਵਾਰੀ ਵਿਦਆਊਟ ਵੀਜ਼ਾ ਹੋ ਗਿਆ, ਇਲੀਗਲ ਹੋ ਗਿਆ, ਹੁਣ ਉਹਦਾ ਕੀ ਹੱਲ ਆ? ਹੁਣ ਉਹਦਾ ਹੱਲ ਇਹ ਆ ਵੀ ਉਹਨੂੰ ਚੱਕ ਕੇ ਇੱਧਰ ਚੜਾਉਣਗੇ, ਇੱਧਰ ਆਣ ਕੇ ਫਿਰ ਉਹ ਮਰੂਗਾ ਜਾਂ ਫਾਹ ਲਊਗਾ ਜਾਂ ਨਹਿਰ 'ਚ ਛਾਲ ਮਾਰੂਗਾ। ਉਹਦਾ ਫਿਊਚਰ ਖਰਾਬ ਹੋ ਗਿਆ ਬੱਚੇ ਦਾ। ਦੱਸੋ ਉਹਦਾ ਕੌਣ ਜ਼ਿੰਮੇਵਾਰ ਆ? ਕਿਉਂ ਨਹੀਂ ਇਹਨਾਂ ਦੇ ਪਰਚੇ ਕਿਉਂ ਨਹੀਂ ਦਿੰਦੇ ਉਹਦੇ ਬੰਦਿਆਂ ਤੇ? ਕਾਹਦੇ ਰਾਜੀਨਾਮੇ ਇਹਨਾਂ ਨਾਲ? ਇਹ ਤਾਂ ਕਬੂਤਰਬਾਜੀ ਦਾ ਪਰਚਾ ਦੇਣਾ, ਆਪੇ ਅਗਲੇ ਰਾਜੀਨਾਮਾ ਕੱਲ੍ਹ ਨੂੰ ਕਰਨ ਤੇ ਨਾ ਕਰਨ, ਉਹਨਾਂ ਦੀ ਮਰਜ਼ੀ ਆ।
ਇਹਨਾਂ ਦੀ
ਇਹਨਾਂ ਨੂੰ ਕੰਪੈਲ ਕਰ ਰਹੇ ਆ ਵੀ ਤੁਸੀਂ ਰਾਜੀਨਾਮਾ ਕਰਾ ਦੇਣਾ, ਤੁਹਾਡੀ ਬਾਹ ਕੇ ਸੈਟਿੰਗ ਕਰਾ ਦਿੰਦੇ ਆ। ਪੈਸੇ ਅਗਲੇ ਨੇ ਕੀ ਕਰਨੇ ਆ?
ਮਾਲਕ ਨਾਲ ਕੋਈ ਗੱਲਬਾਤ ਹੋਈ ਹੈ ਕਿ
ਉਹ ਤਾਂ ਗੱਲ ਕਰਦੇ ਹੀ ਨਹੀਂ ਜੀ ਕਿਸੇ ਨਾਲ। ਤੁਸੀਂ ਇਹਨਾਂ ਦੀ ਬਾਈਟ ਲੈ ਲਓ, ਕੀ ਮਸਲਾ, ਜੇ ਤੁਹਾਨੂੰ ਜਵਾਬ ਦੇ ਦੇਣ ਤੇ ਕਹਿ ਦਿਓ। ਉਹ ਕਹਿੰਦੇ ਅਸੀਂ ਪੈਸੇ ਨਹੀਂ ਲਏ।
ਅਦਾਰੇ ਦਾ ਕੀ ਨਾਂ ਹੈ ਤੇ ਮਾਲਕ ਕੌਣ?
ਅਦਾਰਾ ਗਲੋਬਲ ਗਲੋਬਲ ਐਜੂਕੇਅਰ ਅਦਾਰਾ ਜੀ ਇਹ ਇਹ ਉਹਦਾ ਨਾਂ ਕੀ, ਇੰਸਟੀਟਿਊਟ ਦੇ ਨਾਂ ਤੇ ਵੀ ਅਸੀਂ ਕਲਾਸਾਂ ਲਵਾਉਂਦੇ ਆ, ਆਈਲਟਸ ਕਰਾਉਂਦੇ ਆ। ਉਹਦੀ ਆੜ ਦੇ ਵਿੱਚ ਇਹ ਕਬੂਤਰਬਾਜੀ ਦਾ ਕੰਮ ਕਰਦੇ ਆ, ਬਾਹਰ ਚੜਾਉਂਦੇ ਆ। ਇਹਨਾਂ ਦਾ ਰਿਕਾਰਡ ਚੈੱਕ ਕਰੋ, ਇਹਨਾਂ ਦੇ ਬੈਂਕ ਖਾਤੇ ਚੈੱਕ ਕਰੋ, ਇਹਨਾਂ ਦੀਆਂ ਪ੍ਰਾਪਰਟੀਆਂ ਚੈੱਕ ਕਰੋ। ਤੁਹਾਡੇ ਸਾਹਮਣੇ ਕਰੋੜਾਂ ਰੁਪਈਆਂ ਦਾ, ਅਰਬਾਂ ਰੁਪਈਆਂ ਦਾ ਘਪਲਾ ਆਊਗਾ। ਸੌ ਸੌ ਡੇਢ ਡੇਢ ਸੌ ਕਿੱਲਾ ਪੈਲੀਆਂ ਬਣਾਈ ਬੈਠੇ ਲੋਕਾਂ ਨੂੰ ਲੁੱਟ ਕੇ। ਕਿੱਥੇ ਸਰਕਾਰ ਸੁੱਤੀ ਆ? ਫਿਰ ਕਹਿੰਦੇ ਫਲਾਨਾ ਬੋਲਦਾ, ਢਿਮਕਾ ਬੋਲਦਾ। ਜੋ ਸਰਕਾਰ ਕੋਈ ਕੰਮ ਨਾ ਕਰੂਗੀ ਤਾਂ ਲੋਕਾਂ ਨੇ ਤਾਂ ਬੋਲਣਾ ਨਾ ਆਣ ਕੇ। ਇਸ ਕਰਕੇ ਇੱਧਰ ਅਸੀਂ ਤਾਂ ਸਰਕਾਰ ਨੂੰ ਵੀ ਬੇਨਤੀ ਕਰਦੇ ਹਾਂ ਤੇ ਪ੍ਰਸ਼ਾਸਨ ਨੂੰ ਵੀ ਬੇਨਤੀ ਕਰਦੇ ਹਾਂ, ਇੱਧਰ ਨਿਗਾਹ ਕਰੋ ਥੋੜੀ ਜੀ। ਐਡੀ ਤਗੜੀ ਲੁੱਟ ਹੋਈ ਜਾਂਦੀ ਬਾਜ਼ਾਰ ਦੇ ਵਿੱਚ, ਲੋਕਾਂ ਦੇ ਘਰਾਂ ਦੇ ਘਰ ਉੱਜੜ ਗਏ ਆ।
ਬਾਬਾ ਜੀ, ਤੁਹਾਡਾ ਪਹਿਲਾਂ ਵੀ ਤੁਸੀਂ ਆਏ ਸੀ, ਅੱਜ ਦੁਬਾਰਾ ਫੇਰ ਇੱਥੇ ਬੈਠੇ ਹੋ, ਕੀ ਮਸਲਾ?
ਸਾਡੇ ਪਹਿਲਾਂ ਵੀ ਅਸੀਂ ਆਏ ਸੀ, ਉਹਦੇ ਮੈਡਮਾਂ ਨੇ ਠਾਤਾ ਸਾਨੂੰ, ਕਹਿੰਦੇ ਵੀ ਤੁਹਾਡਾ ਸਮਝੌਤਾ ਕਰਦੇ ਆ, ਕੋਈ ਗੱਲ ਪਾਉਂਦੇ ਆ, ਪਰ ਇਹਨਾਂ ਨੇ ਕੋਈ ਗੱਲ ਸਿਰੇ ਨਹੀਂ ਲਾਈ, ਨਾ ਕੋਈ ਪੁਲਿਸ ਨੇ ਸਿਰੇ ਲਾਈ। ਪੁਲਿਸ ਨੂੰ ਇਹ ਪੈਸੇ ਪੂਸੇ ਦੇ ਕਹਿੰਦਾ ਮੈਂ ਦੇ ਦੇਣੇ ਆ, ਤੇ ਦਿੱਤੇ ਵੀ ਆ ਪੈਸੇ ਨੇ, ਤਾਂ ਹੀ ਨੀ ਸਾਡੀ ਸੁਣਵਾਈ ਹੁੰਦੀ। ਅਸੀਂ ਗੇੜੇ ਗੂੜੇ ਮਾਰ ਕੇ ਮੁੜ ਜਾਂਦੇ, ਨਾ ਕੋਈ ਪੁਲਿਸ ਸਾ- ਸਾਡੀ ਗੱਲ ਸੁਣਦੀ ਆ, ਨਾ ਇਹ ਗੱਲ ਸੁਣਦਾ ਕੋਈ।
ਕੀ ਮਸਲਾ ਕੀ ਮਸਲਾ ਸੀ ਪੂਰਾ?
ਮਸਲਾ ਪੈਸਿਆਂ ਦਾ ਸੀਗਾ, ਪ- ਬਾਹਰ ਬੱਚੇ ਘੱਲੇ ਸੀਗੇ, ਉਹਨਾਂ ਦਾ ਮਸਲਾ ਸੀਗਾ। ਪੀਆਰ ਕਹਿੰਦਾ ਕਰਾ ਕੇ ਦੇਊਂਗਾ, ਫਾਈਟ ਕਰ ਕੋਈ ਨਹੀਂ ਕਰਦਾ, ਨਾ ਪੀਆਰ ਕਰਾਉਂਦਾ, ਨਾ ਕੁਛ ਨਹੀਂ ਕਰਦਾ, ਲਾਰੇ ਲਾਈ ਜਾਂਦਾ, ਜਵਾਬ ਦੇਈ ਜਾਂਦਾ।
ਕਿੰਨੇ ਜਣੇ ਸੀਗੇ ਤੇ ਕਿਹੜੀ ਜਗ੍ਹਾ ਭੇਜਿਆ ਸੀ?
ਇਹ ਕੈਨੇਡਾ ਭੇਜਿਆ ਸਰੀ ਚ।
ਕਿੰਨੇ ਜਣੇ ਸੀ?
ਇਹ ਬੇਟਾ ਸੀ, ਇੱਕ ਜਵਾਈ ਸੀ ਮੇਰਾ।
ਉਸ ਦਿਨ ਜਿਹੜਾ ਹੈਗਾ ਤੁਸੀਂ ਬੈਠੇ ਸੀਗੇ, ਤੁਹਾਨੂੰ ਆਸ਼ਵਾਸਨ ਦਿੱਤਾ ਸੀ, ਉਸ ਤੋਂ ਬਾਅਦ ਕਿਸੇ ਨਾਲ ਇਹਨਾਂ ਨਾਲ ਗੱਲਬਾਤ ਹੋਈ ਹੈ ਕੋਈ?
ਇਹ ਨਾਲ ਨਹੀਂ ਗੱਲਬਾਤ ਹੋਈ ਕੋਈ, ਪੁਲਿਸ ਨਾਲ ਹੋਈ ਹੈ। ਪੁਲਿਸ ਵਾਲੇ ਕਹਿੰਦੇ ਕੋਈ ਨਹੀਂ ਤੁਹਾਡਾ ਕਰਾਉਣੇ ਸਮਝੌਤਾ, ਬਹਿ ਕੇ ਕਰਾਉਣੇ, ਅੱਜ ਸਾਡੇ ਸਵੇਰੇ ਸਾਡੇ, ਕੋਈ ਨਹੀਂ ਸਾਦਾ ਸਾਨੂੰ ਜੀ।
ਜਿਹੜਾ ਇਹਦਾ ਮੇਨ ਓਨਰ ਹੈਗਾ, ਉਹਦੇ ਨਾਲ ਗੱਲ ਹੋਈ ਹੈ ਕਿੱਥੇ ਉਹ?
ਨਹੀਂ, ਉਹ ਕਰਦਾ ਹੀ ਨਹੀਂ, ਗੱਲ ਹੀ ਨਹੀਂ ਕਰਦਾ। ਉਹ ਕਹਿੰਦਾ ਮੈਨੂੰ ਫੋਨ ਹੀ ਨਾ ਕਰੀ, ਕਿਹੜੇ ਪੈਸੇ ਲਏ ਮੈਂ ਦੱਸਾਂ।
ਨਹੀਂ, ਜਿਸ ਤਰ੍ਹਾਂ ਤੁਸੀਂ ਕਹਿੰਦੇ ਫੋਨ ਨਾ ਕਰੀ, ਤੁਹਾਨੂੰ ਕਿਸ ਤਰ੍ਹਾਂ ਕਿਹਾ ਗਿਆ ਉਹ?
ਉਹਦੇ ਵਿੱਚ ਕਿਹਾ ਵਾ ਰਿਕਾਰਡਿੰਗਾਂ ਤੁਹਾਡੇ ਕੋਲ ਭੇਜ ਦਾਂਗੇ ਅਸੀਂ, ਤੁਹਾਡੇ ਕੋਲੇ ਸਾਰਾ ਕੁਝ ਹੈਗਾ, ਸਾਡੇ ਕੋਲੇ ਸਬੂਤ ਸਾਰੇ ਹੈਗੇ ਆ, ਉਹਦੇ ਵਿੱਚ ਤੁਹਾਨੂੰ ਸਭ ਕੁਝ ਦੇਵਾਂਗੇ ਜੀ।
ਨਹੀਂ, ਉਹ ਜਿਹੜੀ ਹੈਗੀ ਆ ਤੁਹਾਡੀ ਕੋਈ ਰਿਕਾਰਡਿੰਗ ਜਿਹੜੀ ਹੈਗੀ ਆ, ਵੌਇਸ ਮੈਸੇਜ ਜਾਂ ਕੀ ਹੈਗਾ?
ਉਹ ਵੀ ਹੈਗੀ ਹੈ ਸਭ ਕੁਝ। ਹੈ ਹੈਗੇ, ਸਭ ਕੁਝ ਹੈਗਾ ਜੀ, ਸਾਰਾ ਕੁਝ ਹੈਗਾ ਜੀ।
ਥੱਬਿਆਂ ਗਿਣਤਿਆਂ ਦੀ ਵੀਡੀਓ ਉਵੇਂ ਹੀ ਆ।
ਪੈਸੇ ਗਿਣਦਿਆਂ ਦੀਆਂ ਵੀਡੀਓ ਹੈਗੀਆਂ, ਜਿੱਦਾਂ ਦੇ ਪੈਸੇ ਦਿੱਤੇ, ਜਿਹੜੇ ਮੁੰਡੇ ਨੂੰ ਦਿੱਤੇ, ਉਹ ਦਫ਼ਤਰ
ਭੈਣ ਜੀ ਨੂੰ ਪੁੱਛ ਲਓ।
ਕੀ ਮੰਗ ਕੀ ਹੈ ਤੁਹਾਡੀ?
ਚੋਂ ਹਟਾਤਾ।
ਤੁਹਾਡੀ ਮੰਗ ਕੀ ਹੈ?
ਮੰਗ ਇਨਸਾਫ ਮਿਲੇ ਸਾਨੂੰ, ਮੰਗ ਇਹੀ ਹੈ ਸਾਡੀ, ਨਹੀਂ ਤਾਂ ਇੱਥੇ ਦਫ਼ਤਰ 'ਚ ਹੀ ਮਰਨਾ ਆਪਾਂ ਤਾਂ, ਹੋਰ ਕਿਤੇ ਨਹੀਂ ਜਾਣਾ ਆਪਾਂ।
ਕੋਈ ਨਹੀਂ, ਕੋਈ ਨਹੀਂ, ਘਬਰਾਉਣਾ ਤਾਂ ਕੋਈ ਗੱਲ
ਮਤਲਬ ਕੀ ਨਾਮ ਹੈ ਜੀ ਤੁਹਾਡਾ?
ਕੋਈ ਚੱਕਰ
ਮੇਰਾ ਨਾਮ ਗੁਰਦੀਪ ਕੌਰ।
ਕੀ ਨਾਮ ਹੈ ਤੁਹਾਡਾ?
ਗੁਰਦੀਪ ਕੌਰ।
ਕੀ ਗੱਲ ਕੀ ਹੋਈ ਹੈ?
ਗੱਲ ਕੀ ਹੋਈ ਜੀ, ਬੇਟਾ ਤੇ ਜਵਾਈ ਮੈਂ ਘੱਲਿਆ ਬਾਹਰ। ਮੇਰੇ ਨਾਲ ਤਿੰਨ ਕਿੱਲੇ ਜ਼ਮੀਨ ਸੀਗੀ, ਉਹ ਅਸੀਂ ਵੇਚ ਦਿੱਤੇ ਆ ਤੇ ਬਾਹਠ ਲੱਖ ਰੁਪਈਆ ਨੂੰ ਜਾ ਵੜਿਆ। ਹੁਣ ਬੱਚਿਆਂ ਦੇ ਵੀਜ਼ੇ ਨਹੀਂ ਵਾਧੇ ਸੀਗੇ ਤੇ ਤਾਂ ਕਰਕੇ ਹੁਣ ਸਾਨੂੰ ਤੇ ਮੈਂ ਵੀ ਫੋਨ ਕੋਲੇ ਹੀ ਹੁੰਦੀ ਤੇ ਸੁਣਦੀ ਆ, ਤੂੰ ਫਿਕਰ ਨਾ ਕਰ, ਤੂੰ ਫਿਕਰ ਨਾ ਕਰ। ਜਿਹਦੇ ਮੁੜ ਕੇ ਲਾਸਟ ਦੇ ਨੇ ਫੋਨ ਕੀਤਾ, ਕਹਿੰਦਾ ਤੂੰ ਮੈਨੂੰ ਇਦੋਂ ਬਾਅਦ ਚ ਫੋਨ ਨਹੀਂ ਕਰਨਾ, ਮੈਂ ਤੇਰੇ ਕਿਹੜੇ ਪੈਸੇ ਲਏ ਆ। ਉਸ ਤੋਂ ਬਾਅਦ ਅਸੀਂ ਇਹ ਫਿਰ ਚਾਂਗਾ ਚੱਕਿਆ। ਸਾਨੂੰ ਮੇਰੇ ਜਵਾਕਾਂ ਦੇ ਸਾਲ ਸਾਲ ਦੇ ਪੈਸੇ ਕੱਟ ਲਵੇ, ਬਾਕੀ ਮੇਰੇ ਪੈਸੇ ਵਾਪਸ ਕਰ ਦੇ।
ਜੇ ਉਹਨਾਂ ਨੂੰ ਕੁਛ ਹੋ ਗਿਆ ਤਾਂ ਵੀ ਇਹ ਵੀ ਜ਼ਿੰਮੇਵਾਰ ਆ, ਜੇ ਅਸੀਂ ਸਾਨੂੰ ਇੱਥੇ ਕੁਛ ਹੋਇਆ ਤਾਂ ਵੀ ਇਹ ਵੀ ਜ਼ਿੰਮੇਵਾਰ ਆ।
ਤੁਸੀਂ ਪੁਲਿਸ ਨੂੰ ਮਿਲੇ ਆ, ਹੋਈ ਕੋਈ ਗੱਲਬਾਤ?
ਪੁਲਿਸ ਨੂੰ ਮਿਲੇ ਜੀ, ਜਾਂਦੇ ਆ ਤੇ ਪੁਲਿਸ ਵਾਲੇ ਗੱਲ ਹੀ ਨਹੀਂ ਸੁਣਦੇ ਗੇ।
ਕੀ ਲੱਗਦਾ ਤੁਹਾਨੂੰ?
ਸਾਨੂੰ ਵੀ ਲੱਗਦਾ, ਸਾਨੂੰ ਤਾਂ ਨਹੀਂ ਬਸਾਏ ਪੁਲਿਸ ਨੂੰ ਪੈਸੇ ਧੱਕੀ ਜਾਂਦਾ, ਸਾਡੇ ਕੋਲੇ ਪੈਸੇ ਹੈ ਨਹੀਂ ਗੇ ਦੇਣ ਨੂੰ।
ਨਹੀਂ ਸਰ, ਸਰਕਾਰ ਤਾਂ ਇੱਕ ਪਾਸੇ ਦਾਅਵੇ ਕਰੀ ਜਾਂਦੇ ਆ ਕਬੂਤਰ ਬਾਜ਼ਾਂ ਨੂੰ ਅਸੀਂ ਜਿਹੜੇ ਹੈਗਾ ਜੇਲ੍ਹਾਂ ਵਿੱਚ ਧੱਕੀ ਜਾਂਦੇ ਆ, ਤਾਂ ਤੁਸੀਂ ਕਹਿੰਦੇ ਸਾਡਾ ਧੋਖਾ ਹੋਇਆ। ਕੀ ਕਹਿਣਾ ਚਾਹੋਗੇ?
ਨਹੀਂ ਨਾ ਫਿਰ ਸਾਨੂੰ ਇਨਸਾਫ ਮਿਲਣਾ ਚਾਹੀਦਾ ਜਾਂ ਫਿਰ ਪਰਚਾ ਹੋਣਾ ਚਾਹੀਦਾ ਇਹਨਾਂ ਤੇ।
ਅਹ ਕੀ ਪੁਲਿਸ ਵੱਲੋਂ ਕਾਰਵਾਈ ਕੀਤੀ ਜਾ ਰਹੀ ਹੈ? ਕਿਉਂਕਿ ਮਦਈਆਂ ਨੇ ਅਹ, ਦੋਸ਼ ਲਗਾਏ ਨੇ ਕਿ ਪੁਲਿਸ ਵੱਲੋਂ ਕੋਈ ਕਾਰਵਾਈ ਨਹੀਂ ਕੀਤੀ ਜਾ ਰਹੀ, ਇਸ ਲਈ ਧਰਨਾ ਲਗਾਇਆ ਗਿਆ।
ਇੱਕ ਗਲੋਬਲ ਐਜੂਕੇਸ਼ਨ ਜਿਹੜਾ ਸਾਡਾ ਇੰਸਟੀਟਿਊਸ਼ਨ ਹੈ ਇੱਥੇ ਫਰੀਦਕੋਟ, ਉਹਦੇ ਵਿੱਚ ਇੱਕ ਪਰਿਵਾਰ ਵੱਲੋਂ ਅਹ, ਇਸ ਇੰਸਟੀਟਿਊਸ਼ਨ ਦੇ ਬਾਹਰ ਧਰਨਾ ਲਗਾਇਆ ਗਿਆ ਸੀ ਕਿ ਉਹਨਾਂ ਨਾਲ ਇਸ ਸੰਸਥਾ ਵੱਲੋਂ ਕਿਸੇ ਪ੍ਰਕਾਰ ਕਿਸ ਤਰ੍ਹਾਂ ਦੀ ਠੱਗੀ ਮਾਰੀ ਗਈ, ਤਾਂ ਉਹ ਜਿਹੜੀ ਕੰਪਲੇਂਟ ਹੈ ਸਾਡੇ ਕੋਲ ਅਹ, ਚੱਲ ਰਹੀ ਹੈ ਤੇ ਅਸੀਂ ਉਹਦੇ ਤੇ ਕਾਰਵਾਈ ਕਰ ਰਹੇ ਹਾਂ। ਅਹ, ਬਹੁਤ ਜਲਦੀ ਜਿਹੜਾ ਜਿਹੜੀ ਅਹ, ਇਹਨੂੰ ਪਾਰਟੀ ਨੂੰ ਇਨਸਾਫ ਦਵਾਇਆ ਜਾਏਗਾ। ਜੇਕਰ ਕੋਈ ਇਹੋ ਜਿਹੀ ਗੱਲ ਹੁੰਦੀ ਤਾਂ ਬਣਦੀ ਕਾਰਵਾਈ ਕੀਤੀ ਜਾਏਗੀ। ਸੋ ਉਹਦਾ ਜਿਹੜਾ ਇਹ ਪ੍ਰੋਸੈਸ ਹੁੰਦਾ ਥੋੜ੍ਹਾ ਜਿਹਾ ਲੈ- ਵੱਡਾ ਹੁੰਦਾ ਤੇ ਇਹਦੇ ਤੇ ਅਸੀਂ ਡਾਕੂਮੈਂਟਸ ਜਿਹੜੇ ਤਾਂ ਕਾਫੀ ਕਲੈਕਟ ਕਰਨੇ ਪੈਂਦੇ, ਤੇ ਇਹਦੇ ਜੋ ਸਾਹਮਣੇ ਆਏਗਾ ਉਸ ਤਰ੍ਹਾਂ ਦੀ ਕਾਰਵਾਈ ਹੋਏਗੀ।